ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਵੈੜ ਤੁਹਾਨੂੰ ਦਿਖਾਉਣੀ ਆ, ਪਰ ਕਾਫੀ ਕਮਾਲ ਦੀ ਵੈੜ ਤੁਹਾਨੂੰ ਦਿਖਾਉਣੀ ਆ। ਸਾਹੀਵਾਲ ਆਇਰ ਸ਼ਹਿਰ ਕ੍ਰੋਸ ਤੁਹਾਨੂੰ ਦਿਖਾਵਾਂਗੇ। ਕਾਫੀ ਸਾਫ ਸੁਥਰੀ ਜੀ ਆ ਜਿਹੜੀ, ਤੇ ਥਣ ਹਵਾਨੇ ਦੀ ਵੀ ਚੰਗੀ ਹੈ ਜੇ ਗੱਭਣ ਆ, ਕੱਦ ਕਾਠ ਚੰਗਾ ਵਾ ਤਰ੍ਹਾਂ ਇਹਦਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਕਿਰਪਾ, ਠੀਕ ਠਾਕ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਹਾਂਜੀ ਹਾਂਜੀ। ਨਾ ਵੀਰ ਜੀ ਮੇਰਾ ਬਗੀਚਾ ਸਿੰਘ, ਸ਼ਹਿਰ ਆਪਣਾ ਅਜਨਾਲਾ ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ।
ਹਾਂਜੀ। ਜ਼ਿਲ੍ਹਾ ਅੰਮ੍ਰਿਤਸਰ, ਅਜਨਾਲੇ ਦੇ ਬੱਸ ਸਟੈਂਡ ਦੇ ਬਿਲਕੁਲ ਲਾਗੇ ਹੈ ਨਾ?
ਹਾਂਜੀ ਹਾਂਜੀ ਵੀਰ ਜੀ, ਨਾਲ ਹੀ ਵਿੱਚ ਹੀ ਹੈ।
ਠੀਕ ਹੈ। ਤੇ ਉਦਣ ਵਾਲਾ ਵੇਗਾ ਮਾਲ ਫਿਰ?
ਹਾਂਜੀ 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 ਵੀਰ ਜੀ, ਉਹ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਵਿੱਚ ਹੀ ਤੇ ਵੀਡੀਓ ਪੈਣ ਦੀ ਦੇਰੀ ਹੋਈ।
ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਇੱਕੋ ਹੀ ਆ ਫਿਰ?
ਹਾਂਜੀ ਵੀਰ ਜੀ, ਇੱਕੋ ਹੀ ਆ।
ਇੱਕੋ ਹੀ ਆ, ਪਰ ਹੈ ਇਕੱਲੀ ਦੋ ਵਰਗੀ ਆ।
ਹਾਂਜੀ, ਐ ਚੰਗਾ ਨਗੀਨਾ ਲਿਆਂਦਾ ਕੱਢ ਕੇ।
ਠੀਕ ਹੈ, ਅਲੱਗ ਜਿਹੀ ਚੀਜ਼ ਆ ਨਾ ਜਿਸ ਤਰ੍ਹਾਂ।
ਬਹੁਤ ਬਹੁਤ ਵੀਰ ਜੀ ਲੱਗ ਜੀ, ਤੇ ਮੈਂ ਮੇਰੇ ਕੋਲ ਤਾਂ ਆਪ ਯਾਰ ਕੋਈ ਪਹਿਲੀ ਵਾਰੀ ਆਈ ਹੈ ਜੋ ਪਾਰ ਕਰਨ ਦੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਪਹਿਲੀ ਵਾਰੀ ਆਈ ਹੈ।
ਸਾਹੀਵਾਲ ਐਰ ਸ਼ਹਿਰ ਕ੍ਰੋਸ ਚ ਆ ਗਈ ਹੈ ਨਾ?
ਐਰ ਸ਼ਹਿਰ ਐਰ ਠੰਡੀ ਠੰਡੀ ਵੀਰ ਜੀ ਬਹੁਤ ਜ਼ਿਆਦੀ, ਭਾਵੇਂ ਇਸ ਤਰ੍ਹਾਂ ਹੀ ਬਹਿ ਨਾ ਥੱਲੇ ਦੇ।
ਠੀਕ ਆ।
ਹਾਂਜੀ, ਬਹੁਤ ਠੰਡੀ, ਬੜੀ ਜ਼ਿਆਦੀ ਵੀਰ ਜੀ।
ਹਾਂ, ਦੇਖ ਸਕਦੇ ਠੰਡੀ ਧੀਰੀ ਆ ਜਿਹੜੀ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ।
ਹਾਂਜੀ, ਬਹੁਤ ਢਿੱਲਾ ਢੁੱਲਾ ਵਾ, ਬੜੀ ਜ਼ਿਆਦੀ ਹੈ ਜੇ, ਬੰਨੀ ਬੁੰਨੀ ਬਹੁਤ ਜ਼ਿਆਦੀ ਜੇ, ਬਹੁਤ ਜ਼ਿਆਦੀ ਵੀਰ ਜੀ।
ਤਿਆਰ ਹੋਣੀ ਹੈ ਜੇ ਪੂਰੀ। ਤੇ ਥਣ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਵਧੀਆ ਵੀਰ ਜੀ, ਥਣ ਵੇਖੋ ਮੋਟਾ ਤਾਂ
ਹਵਾਨੇ ਤੇ ਵੀ ਬਰੀਕ ਬਰੀਕ ਨਾੜਾਂ ਚੰਗੀਆਂ ਵਾ।
ਨਾਲ ਇਹ ਤੇ ਵੀਰ ਜੀ ਬਹੁਤ ਜ਼ਿਆਦੀ ਤਿਆਰ ਹੋਣੀ ਹੈ।
ਅਜੇ ਜਦੋਂ ਹਵਾਨਾ ਇਹਨੇ ਤਿਆਰ ਕੀਤਾ, ਸਾਰੀਆਂ ਚੀਜ਼ਾਂ ਜਿਹੜੀਆਂ ਹੋਰ ਉੱਭਰ ਕੇ ਆਉਣੀਆਂ ਅਜੇ। ਤੇ ਮਿਲਕ ਮੈਨੂੰ ਵੀ ਚੰਗੀ ਲੱਗੀ। ਤੇ ਦੁੱਧ ਵੀ ਜੀ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਆਪਾਂ ਜਿੰਨਾ ਕੋ ਲਈ ਆ ਨਾ, ਉਹ ਆਂਦੇ ਸੀ ਪੰਜੀ ਕੁ ਕਿਲੋ ਚੋਇਆ।
ਹਾਂਜੀ। ਅੱਛਾ, ਠੀਕ ਹੈ।
ਹਾਂਜੀ ਵੀਰ ਜੀ। ਤੇ ਬਸ ਐਰਕਾਂ ਉਹਨਾਂ ਨੇ ਆਂਦੇ ਵੀ ਅਸੀਂ ਬਹੁਤ ਜ਼ਿਆਦੀ ਸਾਂਭ ਕੀਤੀ ਆ।
ਬਾਕੀ ਹਾਂਜੀ
ਆਂਦੇ ਫੀਡ ਫਾੜ ਆਂਦੇ ਵੀ ਦੂਜੀ ਜਿਹੜੀ ਪਾਉਂਦੇ ਆ, ਆਂਦੇ ਬਹੁਤ ਜ਼ਿਆਦਾ, ਆਂਦੇ ਦੋ ਤਿੰਨ ਬੋਰੀ ਆਂਦੇ ਅਸੀਂ ਇਹਨੂੰ ਫੀਡ ਦੀਆਂ ਚਾਰਤੀਆਂ ਇਹਨੂੰ।
ਹਾਂਜੀ। ਅੱਛਾ, ਨਹੀਂ ਸਾਂਭੇ ਉਹ ਤੇ ਦਿਖਣ ਹੀ ਦਿਆ ਵਾ ਕਿ ਸਾਂਭੀ ਤੇ ਚਲੋ ਚੰਗੀ ਆ।
ਹਾਂਜੀ, ਸਾਂਭ ਵੀਰ ਜੀ ਬੜੀ ਹੋਈ ਹੈ ਗਾਂ ਦੀ ਐਰਕਾਂ ਬਹੁਤ ਜ਼ਿਆਦੀ ਵੀਰ ਜੀ। ਹਾਂਜੀ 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 ਹਾਂਜੀ।
ਬਾਕੀ ਇਹ ਕਿ ਜਿਹੋ ਜਿਹਾ ਗਾੜੀ ਮੌਸਮ ਆਉਣ ਦਿਆ ਵਾ,
ਮੈਂ ਨਾ ਵੀਰ ਜੀ ਐ ਠੰਡੀ ਧੀਰੀ ਆ, ਕੋਈ ਗੱਲ ਹੀ ਨਹੀਂ ਆ। ਮੈਂ ਨਾ
ਤੇ ਦੁੱਧ ਵੀ ਇਹਨੇ ਚੰਗਾ ਕੱਢੀ ਜਾਣਾ ਤੇ ਚੰਗੀ ਫੈਟ।
ਵੀਰ ਜੀ ਮੱਝ ਹੀ ਆ, ਜਿਹੜਾ ਕੋਈ ਵੀਰ ਭਰਾ ਲੈ ਜਾਊਗਾ ਨਾ, ਉਹਨੇ ਮੱਝ ਮੱਝ ਲੈ ਲੈਣੀ, ਗਾਂ ਨਹੀਂ ਲੈਣੀ, ਉਹਨੇ ਮੱਝ ਲੈਣੀ ਆ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਖੋਲੋ ਹਾਂ, ਫਿਰ ਤੋਰ ਦਈਏ ਇੱਕ ਵਾਰੀ। ਚੰਗੇ ਭਾਰੇ ਪੱਲੇ ਦੀ ਗਾਂ ਵਾ ਜਿਹੜੀ ਇਹ। ਲੈ ਜਾਓ ਇੱਕ ਵਾਰੀ ਵੀਰ ਜੀ ਬਾਹਰ ਹੀ ਸਿੱਧੀ ਤੋਰ ਦਈਏ, ਥੋੜੀ ਜੀ ਲੰਮੀ ਤੋਰ ਕੇ ਦਿਖਾ ਦਈਏ ਤੁਹਾਨੂੰ ਇੱਕ ਵਾਰੀ। ਬੋਡੀ ਦੀ ਸ਼ਾਈਨ ਵੀ ਕਾਫੀ ਚੰਗੀ ਆ।
ਬਹੁਤ ਵੀਰ ਜੀ ਬੜੀ ਚੰਗੀ ਆ।
ਆ ਜਾਓ, ਲੈ ਆਓ।
ਇਹ ਨਹੀਂ ਵੀਰ ਜੀ ਐ ਠੰਡੀ ਧੀਰੀ ਆ, ਇਹਨੇ ਕੋਈ ਵੀਰ ਭਰਾ ਕੇ ਵੀ ਖੁਰਲੀ ਤੇ ਬੰਨੀ ਆ, ਤਾਂ ਕਰਕੇ ਵੀਰ ਹੱਥ ਲਾਈ ਜਾਣ ਡੇ ਆ।
ਠੀਕ ਆ। ਬਾਕੀ ਇਹ ਹੈ ਕਿ ਜਿੱਥੇ ਇੱਕ ਵਾਰੀ ਖਲੋ ਗਈ ਬਸ ਉੱਥੇ ਹੀ ਖਲੋ ਜਾਂਦੀ।
ਹਾਂਜੀ ਹਾਂਜੀ, ਇਹ ਕੋਈ ਗੱਲ ਹੀ ਨਹੀਂ, ਆਂਦੇ ਵੀ ਬਹੁਤ ਠੰਡੀ ਧੀਰੀ ਆ।
ਬਾਕੀ ਦੁੱਧ ਵੀ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਬਾਕੀ ਇਹੋ ਜਿਹੀਆਂ ਗਾਵਾਂ ਐਡੇ ਸਟਰਕਚਰ 'ਚ ਥੋੜ੍ਹੀਆਂ ਘੱਟ ਲੱਭਦੀਆਂ, ਇਹੋ ਜਿਹੇ ਰੰਗ ਰੂਪ 'ਚ। ਸਾਫ ਸੁਥਰੀ ਜੀ ਆ, ਸਾਂਭੀ ਸੁੰਭੀ ਚੰਗੀ ਆ ਜਿਹੜੀ ਕਿ।
ਬਹੁਤ ਵੀਰ ਜੀ, ਬਹੁਤ ਫੇਰ ਭਾਵੇਂ ਇੱਥੇ ਬਹਿ ਜਾਓ।
ਠੀਕ ਆ, ਇਹ ਚੀਜ਼ ਦਾ ਬੜਾ ਵਾਧਾ ਵਾ।
ਹਾਂਜੀ, ਇੱਥੇ। ਬਹੁਤ ਬਹੁਤ ਵੀਰ ਜੀ, ਜਿੱਥੇ ਮਰਜ਼ੀ ਜਿੱਥੇ ਇਹਨੂੰ ਹੱਥ ਲਾਉਂਦਾ ਆਪਣਾ ਉੱਥੋਂ ਉੱਥੇ ਲੱਤਾਂ ਕਰ ਦਿੰਦੀ ਆ।
ਠੀਕ ਆ,
ਹਾਂਜੀ ਹਾਂਜੀ ਵੀਰ ਜੀ, ਹਾਂ ਵੇਖੋ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ। ਚਲੋ ਬੰਨੋ ਫਿਰ ਇਹਨੂੰ। ਬੜੀ ਠੰਡੀ ਧੀਰੀ ਜੀ ਵੈੜ ਆ ਜਿਹੜੀ ਇਹ, ਤੇ ਉਹ ਤਰ੍ਹਾਂ ਥਾਂ ਥਾਂ ਨੋਕੇ ਸਾਰੇ ਬਿਲਕੁਲ।
ਵਧੀਆ ਵੀਰ ਜੀ, ਥਣਾਂ ਦੀ ਵੀ ਗਰੰਟੀ, ਪਿੱਛੇ ਦੀ ਵੀ ਗਰੰਟੀ, ਹਰ ਇੱਕ ਚੀਜ਼ ਦੀ ਗਰੰਟੀ ਆਪਣੀ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਇਹ ਥੋੜੀ ਜਿਹੀ ਮਤਲਬ ਵੀ ਦਿਨ ਖੜਦੀ ਜੇ ਦਸ ਕੁ ਦਸ ਤੋਂ ਬਾਰਾਂ ਦਿਨ ਖੜਦੀ ਆ।
ਹਾਂਜੀ ਹਾਂਜੀ।
ਤੇ ਹੁਣ ਵੀਰ ਜੀ ਇਹਦਾ ਮੁੱਲ ਕਰਾਂਗੇ ਫੋਨ ਤੇ, ਜਿਹੜਾ ਹੁਣ ਵੀਰ ਭਰਾ ਲਊਗਾ ਉਹ ਉਸ ਹਿਸਾਬ ਨਾਲ ਦੇ ਦਾਂਗੇ, ਤੇ ਜਦੋਂ ਸੂਈ ਸਵਾਈ ਵੇਚਾਂਗੇ ਫਿਰ ਉਸ ਹਿਸਾਬ ਨਾਲ ਵੇਚ ਦਾਂਗੇ।
ਅੱਛਾ ਅੱਛਾ, ਜੇ ਕੋਈ ਹੁਣ ਲੈ ਜਾਊਗਾ ਤੇ ਸਾਂਭ ਛੱਡ ਕੇ ਦੇ ਦੋਗੇ, ਤੇ ਜੇ ਕੋਈ ਕਿਸੇ ਨੇ ਜੇ ਸਵਾ ਕੇ ਦਿੱਤੀ?
ਹਾਂਜੀ ਉਹ ਹਾਂਜੀ, ਸਾਹ ਵੀਰ ਛੱਡ ਕੇ ਦੇ ਦਾਂਗੇ। ਤਿਆਰ ਹੋਈ ਸੂਈ ਸੂਈ ਸਵਾਈ ਖੜਨੀ ਹੈ, ਫਿਰ ਉਹ ਵੀਰ ਭਰਾ ਕੋਈ ਬਿਆਨਾ ਪਾ ਦੇ ਪੱਕਾ, ਭਾਵੇਂ ਸੂਈ ਸਵਾਈ ਵੀ ਲੈ ਜੇ।
ਠੀਕ ਆ, ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਾਂਜੀ। ਚਲੋ।
ਬਾਕੀ ਗੱਭਣ ਆ, ਪਾਸ ਕਰਕੇ ਖੜੋ, ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।